ਹਾਂਜੀ ਸਾਧ ਸੰਗਤ ਜੀ, ਗੱਲ ਕਰਦੇ ਆਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਮੈਂਬਰ ਲੋਕ ਸਭਾ ਹਲਕਾ ਖਡੂਰ ਸਾਹਿਬ, ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਐਮਪੀ ਬਣੇ। ਲੋਕਾਂ ਦਾ ਵਿਸ਼ਵਾਸ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਲਦ ਜੇਲ੍ਹ ਤੋਂ ਬਾਹਰ ਆਉਣਗੇ, ਤਾਂ ਕਰਕੇ ਇੰਨੀ ਵੱਡੀ ਲੀਡ ਦੇ ਵਿੱਚ ਉਹਨਾਂ ਨੂੰ ਜਿਤਾਇਆ ਗਿਆ ਸੀ। ਪਰ ਸਰਕਾਰਾਂ ਨੇ ਅੱਤ ਦਾ ਜ਼ੁਲਮ ਕੀਤਾ, ਇੰਨੀ ਵੋਟ ਦੇ ਫਰਕ ਨਾਲ ਜਿੱਤਣ ਦੇ ਬਾਵਜੂਦ ਵੀ ਉਹਨਾਂ ਨੂੰ ਜੇਲ੍ਹ ਚੋਂ ਰਿਹਾ ਨਹੀਂ ਕੀਤਾ ਗਿਆ। ਹੁਣ ਦੋਸਤੋ, ਜਿਹੜੀ ਤਾਜ਼ਾ ਜਾਣਕਾਰੀ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਬੰਧ ਦੇ ਵਿੱਚ ਇੱਕ ਲੋਕ ਸਭਾ ਦੇ ਐਮਪੀਆਂ ਦੀ ਕਮੇਟੀ ਬਣਾਈ ਗਈ ਸੀ ਲੋਕ ਸਭਾ ਸਪੀਕਰ ਵੱਲੋਂ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਦੋ ਚਿੱਠੀਆਂ ਡਿਬਰੂਗੜ੍ਹ ਦੀ ਜੇਲ੍ਹ ਤੋਂ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਜੀ ਨੂੰ ਲਿਖੀਆਂ ਸਨ ਕਿ ਮੈਨੂੰ ਸੰਸਦ ਦੇ ਵਿੱਚ ਬੋਲਣ ਦਾ ਸਮਾਂ ਦਿੱਤਾ ਜਾਵੇ, ਮੈਂ ਲੋਕਾਂ ਦੇ ਮੁੱਦੇ ਚੱਕਣੇ ਚਾਹੁੰਦਾ, ਮੈਨੂੰ ਮੌਕਾ ਦਿੱਤਾ ਜਾਵੇ ਕਿ ਮੈਂ ਦਿੱਲੀ ਲੋਕ ਸਭਾ ਦੇ ਵਿੱਚ ਆ ਕੇ ਬੋਲਾਂ, ਪਰ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਗਿਆ। ਤੇ ਜਿਹੜੀ ਸੱਠ ਦਿਨਾਂ ਦੀ ਗੈਰ ਹਾਜ਼ਰੀ ਹੁੰਦੀ ਹੈ, ਜੇਕਰ ਕਿਸੇ ਲੋਕ ਸਭਾ ਮੈਂਬਰ ਦੀ ਸੱਠ ਦਿਨਾਂ ਦੀ ਗੈਰ ਹਾਜ਼ਰੀ ਪੂਰੀ ਹੋ ਜਾਂਦੀ ਹੈ, ਉਹ ਲੋਕ ਸਭਾ ਦੇ ਵਿੱਚ ਸਪੀਚ ਨਹੀਂ ਕਰ ਸਕਦਾ, ਜਾ ਨਹੀਂ ਸਕਦਾ, ਤੇ ਉਹਦੀ ਮੈਂਬਰਸ਼ਿਪ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ। ਉਹ ਮੈਂਬਰਸ਼ਿਪ ਖਤਮ ਹੋਣ ਤੋਂ ਰੋਕਣ ਵਾਸਤੇ ਭਾਈ ਸਾਹਿਬ ਨੇ ਚਿੱਠੀਆਂ ਲਿਖੀਆਂ, ਹਾਈ ਕੋਰਟ ਨੂੰ ਵੀ ਭੇਜੀ, ਅੰਮ੍ਰਿਤਸਰ ਦਾ ਜਿਹੜਾ ਡੀਸੀ ਹੈ ਉਹਨੂੰ ਵੀ ਭੇਜੀ, ਜਿਨ੍ਹਾਂ ਨੇ ਉਹਨਾਂ ਦੇ ਉੱਤੇ ਇੰਨਾ ਸਖਤ ਕਾਨੂੰਨ ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ ਹੈ। ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਲਿਖਿਆ, ਫਿਰ ਲੋਕ ਸਭਾ ਸਪੀਕਰ ਨੂੰ ਲਿਖਿਆ। ਹੁਣ ਇੱਕ ਕਮੇਟੀ ਬਣਾਈ ਗਈ ਸੀ ਜਿਹੜੀ ਨੇ ਫੈਸਲਾ ਲੈਣਾ ਸੀ ਕਿ ਅੰਮ੍ਰਿਤਪਾਲ ਸਿੰਘ ਦਾ ਮੈਂਬਰਸ਼ਿਪ ਦਾ ਕੀ ਕੀਤਾ ਜਾਵੇ। ਹੁਣ ਦੋਸਤੋ, ਜਿਹੜੀ ਤਾਜ਼ਾ ਜਾਣਕਾਰੀ ਹੈ ਉਹ ਇਹ ਹੈ ਕਿ ਜਿਹੜੀ ਉਹ ਲੋਕ ਸਭਾ ਦੀ ਕਮੇਟੀ ਬਣੀ ਸੀ ਐਮਪੀਆਂ ਦੀ, ਉਹਨਾਂ ਨੇ ਲੋਕ ਸਭਾ ਸਪੀਕਰ ਨੂੰ ਰਿਪੋਰਟ ਦੇ ਦਿੱਤੀ ਤੇ ਲਿਖ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੋਟ ਦਿੱਤੀ ਜਾਵੇ। ਜਿਹੜੇ ਚੁਰੰਜਾ ਦਿਨ ਬਣਦੇ ਆ ਉਹਨਾਂ ਦੇ ਲੋਕ ਸਭਾ ਚੋਂ ਗੈਰ ਹਾਜ਼ਰੀ ਦੇ ਚੁਰੰਜਾ ਦਿਨ, ਵੀ ਉਹ ਚੁਰੰਜਾ ਦਿਨਾਂ ਦੇ ਉਹਨਾਂ ਨੂੰ ਇੱਕ ਛੁੱਟੀ ਦਿੱਤੀ ਜਾਵੇ, ਜਿਵੇਂ ਕੋਈ ਐਮਪੀ ਛੁੱਟੀ ਲੈ ਜਾਂਦਾ ਹੈ, ਤੇ ਉਹਨਾਂ ਦੀ ਮੈਂਬਰਸ਼ਿਪ ਬਹਾਲ ਰੱਖੀ ਜਾਵੇ, ਉਹਨਾਂ ਨੂੰ ਖਾਰਜ ਨਾ ਕੀਤਾ ਜਾਵੇ। ਇਹ ਵੀ ਸੰਗਤ ਜੀ ਇੱਕ ਸ਼ੁਭ ਸ਼ਗਨ ਹੈ, ਇਹ ਵੀ ਇੱਕ ਚੰਗੀ ਖਬਰ ਹੈ ਜਿਹੜੀ ਲੋਕ ਸਭਾ ਦੇ ਐਮਪੀਆਂ ਨੇ ਰਿਪੋਰਟ ਭਾਈ ਅੰਮ੍ਰਿਤਪਾਲ ਸਿੰਘ ਦੇ ਪੰਜਾਹ ਸੱਠ ਪਰਸੈਂਟ ਤੇ ਪੱਖ 'ਚ ਕੀਤੀ ਹੈ, ਚਲੋ ਸੌ ਤੇ ਆਪਾਂ ਨਹੀਂ ਕਹਿ ਸਕਦੇ। ਸੌ ਤਾਂ ਸੀ ਜੇਕਰ ਉਹ ਐਮਪੀ ਇਹ ਵੀ ਰਿਪੋਰਟ ਦਿੰਦੇ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ, ਆਪ ਦਾ ਅਧਿਕਾਰ ਕਿਤੇ ਵਰਤ ਲੈਂਦੇ ਐਮਪੀ ਤੇ ਗੱਲ ਬਣ ਜਾਣੀ ਸੀ। ਹੁਣ ਦੋਸਤੋ, ਕੀ ਗੱਲ ਅੱਗੇ ਬਣਨੀ ਆ ਹਾਈ ਕੋਰਟ ਦੇ ਵਿੱਚ ਕੇਸ ਜਾਂ ਸੁਪਰੀਮ ਕੋਰਟ ਦੇ ਵਿੱਚੋਂ? ਕਹਿੰਦੇ ਹਨ ਕਿ ਘੱਟ ਗਿਣਤੀਆਂ ਦੇ ਵਾਸਤੇ ਇਸ ਦੇਸ਼ ਦਾ ਜਿਹੜਾ ਕਾਨੂੰਨ ਹੈ ਉਹ ਬੜਾ ਹੌਲੀ ਚੱਲਦਾ ਹੈ ਤੇ ਬੜਾ ਪੱਖਪਾਤ ਵਾਲਾ ਹੈ, ਤੇ ਹੁੰਦਾ ਕੋਈ ਬਹੁ ਗਿਣਤੀ ਨਾਲ ਸੰਬੰਧਿਤ ਅੱਜ ਨੂੰ ਬਾਹਰ ਆ ਜਾਣਾ ਸੀ। ਹੁੰਦਾ ਕੋਈ ਬਹੁ ਗਿਣਤੀ ਨਾਲ ਸੰਬੰਧਿਤ ਅੱਜ ਨੂੰ ਐ ਨਹੀਂ ਪਤਾ ਜੇਲ੍ਹ ਚੋਂ ਐਮਪੀ ਐਮਐਲਏ ਬਣਾ ਕੇ ਕੱਢ ਲੈਣਾ ਸੀ। ਪਰ ਅੱਜ ਇੱਕ ਐਮਪੀ ਸਿੱਖਾਂ ਨਾਲ ਸੰਬੰਧਿਤ ਹੈ ਤੇ ਦੂਜਾ ਮੁਸਲਮਾਨਾਂ ਨਾਲ। ਉਹ ਜੰਮੂ ਕਸ਼ਮੀਰ ਦਾ ਰਸੀਦ, ਉਹ ਵੀ ਜੇਲ੍ਹ ਵਿੱਚ ਤੁੰਨਿਆ ਹੋਇਆ ਹੈ। ਕੱਲਾ ਕੱਲਾ ਐਮਪੀ ਮੁਸਲਮਾਨਾਂ ਦਾ ਉਹ ਜੇਲ੍ਹ 'ਚ। ਇਧਰੋਂ ਸਿੱਖ ਪੰਥ ਦੀ ਨੁਮਾਇੰਦਗੀ ਕਰਨ ਵਾਲਾ, ਸਿੱਖ ਰਾਜ ਦੀ ਗੱਲ ਕਰਨ ਵਾਲਾ, ਉਹ ਵੀ ਜੇਲ੍ਹ ਦੇ ਵਿੱਚ। ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮਾਨ ਸਾਹਿਬ, ਤੁਹਾਡੇ ਨਾਲ ਪੰਜਾਬ ਦੇ ਲੋਕ ਹਰ ਮੁੱਦੇ ਤੇ ਖੜੇ ਹੈ। ਜਦੋਂ ਵੀ ਕੇਜਰੀਵਾਲ ਨੇ ਕਿਹਾ ਕਿ ਭਗਵੰਤ ਮਾਨ ਨੂੰ ਬਦਲੋ, ਨਾਲ ਦੀ ਨਾਲ ਲੋਕ ਤੁਹਾਡੇ ਨਾਲ ਆ ਖੜੇ। ਜਦੋਂ ਤੁਹਾਨੂੰ ਸੀਐਮ ਦਾ ਕੈਂਡੀਡੇਟ ਐਲਾਨਣ ਦੇ ਵਿੱਚ ਟਾਈਮ ਲਾਤਾ ਸੀ ਕੇਜਰੀਵਾਲ ਨੇ, ਤੇ ਲੋਕ ਤੁਹਾਡੇ ਹੱਕ ਦੇ ਵਿੱਚ ਖੜ ਗਏ ਸੀ, ਬਹੀਰਾਂ ਕੱਤਤੀਆਂ ਸੀ। ਤੇ ਤੁਸੀਂ ਹੁਣ ਉਹ ਸਿੱਖਾਂ ਦੀ ਗੱਲ ਨੂੰ ਯਾਦ ਰੱਖੋ। ਤੁਹਾਨੂੰ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਹੁਣ ਐਨਐਸਏ ਨਾ ਵਧਾਇਆ ਜਾਵੇ। ਦੋ ਸਾਲ ਉਹਨਾਂ ਦੇ ਪੂਰੇ ਹੋ ਗਏ ਐ, ਤੀਜਾ ਚੱਲ ਪਿਆ, ਹੁਣ ਉਹਨਾਂ ਦੀ ਰਿਹਾਈ ਨੂੰ ਯਕੀਨੀ ਬਣਾਇਆ ਜਾਵੇ। ਜੇਕਰ ਦੁਬਾਰੇ ਐਨਐਸਏ ਵਧਾਉਂਗੇ ਤੇ ਸਿੱਖਾਂ ਦੇ ਮਨਾਂ ਦੇ ਵਿੱਚ ਬਹੁਤ ਗੁੱਸਾ ਤੇ ਈਰਖਾ, ਦਵੈਸ਼ ਵੀ ਆਊਗੀ ਤੁਹਾਡੇ ਪ੍ਰਤੀ। ਇਸ ਲਈ ਬੇਨਤੀ ਹੈ ਕਿ ਇੱਕ ਐਮਪੀ ਦਾ ਸਤਿਕਾਰ ਕੀਤਾ ਜਾਵੇ। ਜਿਹੜੇ ਲੋਕਾਂ ਨੇ ਲੱਖਾਂ ਦੀ ਗਿਣਤੀ 'ਚ ਉਹਨੂੰ ਵੋਟਾਂ ਪਾਈਆਂ, ਉਹਨਾਂ ਦਾ ਸਤਿਕਾਰ ਕੀਤਾ ਜਾਵੇ, ਉਹਨਾਂ ਦੀ ਰਿਹਾਈ ਕੀਤੀ ਜਾਵੇ, ਤਾਂ ਕਿ ਭਾਈ ਸਾਹਿਬ ਬਾਹਰ ਆ ਕੇ ਖਾਲਸਾ ਵੀਰ ਸ਼ੁਰੂ ਕਰ ਸਕਣ, ਲੋਕਾਂ ਨੂੰ ਨਸ਼ਿਆਂ ਤੋਂ ਵਰਜ ਕੇ ਅੰਮ੍ਰਿਤ ਛਕਾ ਸਕਣ। ਤੁਸੀਂ ਮਾਨ ਸਾਹਿਬ ਜੀ ਨਸ਼ਿਆਂ ਦੀ ਮੁਹਿੰਮ ਚਲਾਈ ਹੈ, ਨਸ਼ੇ ਵਾਲਿਆਂ ਦੇ ਘਰ ਢਾਹ ਰਹੇ ਹੋ, ਬਹੁਤ ਜੱਦੋ-ਜਹਿਦ ਕਰ ਰਹੇ ਹੋ। ਫਿਰ ਅੰਮ੍ਰਿਤਪਾਲ ਸਿੰਘ ਵੀ ਇਹੋ ਹੀ ਗੱਲ ਕਹਿੰਦਾ ਹੈ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਬਣਾਓ ਬ੍ਰਾਂਡ ਐਂਬੈਸਡਰ ਨਸ਼ਿਆਂ ਦੇ ਖਿਲਾਫ, ਉਹ ਖਾਲਸਾ ਬਹੀਰ ਤੋਰੂਗਾ, ਤੁਸੀਂ ਸਖਤਾਈ ਕਰਿਓ, ਸਿਉਣੇ ਤੇ ਸੁਹਾਗਾ ਹੋ ਜਾਊਗਾ। ਛੱਡ ਦਿਓ ਪਾਰਟੀਆਂ ਦਾ ਖਹਿੜਾ, ਲੋਕਾਂ ਨੂੰ ਬਚਾਉਣ ਵਾਲੇ ਪਾਸੇ ਤੁਰੋ। ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਇਹ ਦੋਸਤੋ ਤਾਜ਼ਾ ਖਬਰ ਸੀ ਕਿ ਫਿਲਹਾਲ ਉਹਨਾਂ ਦੀ ਮੈਂਬਰਸ਼ਿਪ ਖਾਰਜ ਹੋਣ ਤੋਂ ਬਚ ਗਈ ਹੈ, ਉਹ ਐਮਪੀ ਬਣੇ ਰਹਿਣਗੇ। ਹਾਂ, ਐਨਐਸਏ ਟੁੱਟਦੀ ਹੈ ਜਾਂ ਨਹੀਂ ਟੁੱਟਦੀ, ਇਹ ਪੰਜ ਚਾਰ ਦਿਨਾਂ ਦੇ ਵਿੱਚ ਇਹ ਵੀ ਪਤਾ ਲੱਗ ਜਾਣਾ ਹੈ ਕਿ ਅੱਗੇ ਵਧਾਈ ਜਾ ਰਹੀ ਹੈ ਜਾਂ ਰਿਹਾ ਕੀਤਾ ਜਾ ਰਿਹਾ ਹੈ। ਪਰ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਦੇ ਸਿੰਘ ਹੈ, ਉਹਨਾਂ ਨੂੰ ਤੇ ਛੱਡ ਹੀ ਦੇਣਾ ਚਾਹੀਦਾ। ਉਹਨਾਂ ਦੇ ਤੇ ਕਸੂਰ ਹੀ ਕੱਖ ਨਹੀਂ ਵਿਚਾਰਿਆਂ ਦਾ। ਉਹਨਾਂ ਦੇ ਉੱਤੋਂ ਤੇ ਐਨਐਸਏ ਤੋੜ ਹੀ ਦੇਣੀ ਚਾਹੀਦੀ ਹੈ ਜਲਦਬਾਜ਼ੀ 'ਚ ਕਿ ਉਹਨਾਂ ਨੂੰ ਤਾਂ ਘਰਾਂ ਦੇ ਵਿੱਚ ਭੇਜਣ। ਪਰ ਉਹਨਾਂ ਨੂੰ ਵੀ ਬਹੁਤ ਔਖਾ ਹੋਇਆ, ਉਹਨਾਂ ਦੇ ਪਰਿਵਾਰਾਂ ਨੂੰ ਵੀ ਬਹੁਤ ਔਖਾ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸੱਜਣੋ ਪਤਾ ਲੱਗੂਗਾ। ਭਾਈ ਸਾਹਿਬ ਨੂੰ ਰਿਹਾ ਕਰਨਾ ਚਾਹੀਦਾ। ਇੰਨੀਆਂ ਕੁ ਵਿਚਾਰਾਂ ਸਨ। ਜੇਕਰ ਤੁਹਾਨੂੰ ਸਾਡੀ ਗੱਲਬਾਤ ਚੰਗੀ ਲੱਗਦੀ ਹੁੰਦੀ ਹੈ ਤੇ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।